ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਵਾਲਾ ਬਲੌਗ ਜੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਆਪਣੇ ਵਾਸਤੇ, ਤੁਹਾਡੇ ਲਈ ਵੀ ਬਣੂਗਾ, ਇੰਟਰਸਟਿੰਗ ਵੀ ਬਣੂਗਾ, ਜਰੂਰ ਦੇਖਿਓ, ਠੀਕ ਹੈ ਜੀ। ਅੱਜ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ। ਅਖੰਡ ਪਾਠ ਸਾਹਿਬ ਜੋ ਆਪਣੇ ਸਾਰੇ ਘਰਾਂ ਦੇ ਸਹਿਯੋਗ ਨਾਲ, ਜਿਵੇਂ ਆਪਣੇ ਸਾਰੇ ਘਰ ਨੇ, ਜਿਵੇਂ ਸੱਤ-ਅੱਠ ਘਰ ਨੇ, ਉਹਨਾਂ ਦੇ ਸਹਿਯੋਗ ਨਾਲ ਸਾਰਿਆਂ ਨੇ ਰਲ ਮਿਲ ਕੇ ਕਰਾਉਂਦੇ ਨੇ। ਤੇ 12-13 ਸਾਲ ਹੋ ਗਏ ਕਰਾਉਂਦਿਆਂ ਨੂੰ, ਤੇ ਅੱਗੇ ਵੀ ਏਦਾਂ ਹੀ ਕਿਰਪਾ ਬਣੀ ਰਹੇ ਹਨਾ, ਅੱਗੇ ਵੀ ਕਰਾਉਂਦੇ ਰਹਿਣ, ਏਦਾਂ ਹੀ ਮੇਲ ਜੋਲ ਬਣਿਆ ਰਹੇ ਪਰਿਵਾਰ ਦਾ, ਤਾਂ ਚੰਗੀ ਗੱਲ ਹੈ। ਤੇ ਸਾਰੇ ਮਿਲ ਜੁਲ ਕੇ ਸੇਵਾ ਕਰਦੇ ਆ ਸਾਰੇ, ਸਾਂਝਾ ਅਖੰਡ ਪਾਠ ਹੁੰਦਾ, ਠੀਕ ਹੈ ਜੀ, ਸਾਂਝਾ, ਸਾਰੇ ਘਰਾਂ ਦਾ ਸਾਂਝਾ ਅਖੰਡ ਪਾਠ ਹੈ। ਤੇ ਇਹ ਅਖੰਡ ਪਾਠ ਕਾਹਦੇ ਲਈ ਕਰਾਉਣੇ ਆ ਤੇ ਕਿਵੇਂ ਕਰਾਉਣੇ ਆ, ਇਹ ਵੀ ਅੱਜ ਆਪਾਂ ਤੁਹਾਨੂੰ ਦੱਸਦੇ ਆ। ਇਹ ਜਿਹੜਾ ਆਪਣਾ ਪੁਰਾਣੇ ਪਿੰਡ ਆਪਾਂ ਮੰਨਦੇ ਆ ਸੰਤਾਂ ਨੂੰ, ਉਹਨਾਂ ਸੰਤਾਂ ਦੀ ਬਰਸੀ ਦੇ ਰੂਪ ਦੇ ਵਿੱਚ ਇਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਜਾਂਦਾ। ਉਹਨਾਂ ਦੀ ਬਰਸੀ ਦੇ ਰੂਪ 'ਚ ਅਖੰਡ ਪਾਠ ਸਾਹਿਬ ਹੁੰਦੇ ਨੇ, ਠੀਕ ਹੈ ਜੀ। 12-13 ਸਾਲ ਹੋ ਗਏ ਤੇ ਅੱਗੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਵੀ ਚੱਲਦਾ ਰਹੂਗਾ। ਤੇ ਅੱਜ ਅਖੰਡ ਪਾਠ ਸਾਹਿਬ ਦੀਆਂ, ਕੱਲ੍ਹ ਆਪਾਂ ਕੱਲ੍ਹ ਵਾਲਾ ਬਲੌਗ ਪਾਇਆ, ਉਹ ਵੀ ਤੁਸੀਂ ਦੇਖਿਆ ਹੋਣਾ, ਉਹ ਤਿਆਰੀਆਂ ਸੀ। ਤੇ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾਗਾ ਤੇ ਅੱਜ ਵਾਲਾ ਬਲੌਗ ਵੀ ਤੁਸੀਂ ਜ਼ਰੂਰ ਦੇਖਿਓ ਤੇ ਦੇਖਦੇ ਰਹੋ। ਇਹ ਰੋਜ਼ ਹੀ ਬਲੌਗ ਆਇਆ ਕਰੂਗਾ ਹੁਣ, ਤੇ ਦੇਖਦੇ ਰਹੋ। ਤੇ ਚਲੋ ਜੀ, ਅੱਗੇ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਅਖੰਡ ਪਾਠ ਵਾਲਿਆਂ ਦੇ ਘਰੇ। ਅਖੰਡ ਪਾਠ ਵਾਲਿਆਂ ਦੇ ਘਰੇ ਕੀ, ਆਪਣੇ ਘਰੇ ਬੌਲਾ। ਫਿਰ ਮਿਲਦੇ ਹਾਂ ਅੱਗੇ, ਹੁਣ ਦਿਖਾਉਣਾ ਝੱਟ ਫਿਰ ਕੀ ਕਰਦੇ ਆ ਮੁੰਡੇ। ਲਓ ਜੀ, ਇੱਧਰ ਦੇਖੋ, ਕਰਤਾ ਕੰਮ ਰੈਡੀ। ਇੱਥੇ ਮਹਾਰਾਜ ਪ੍ਰਕਾਸ਼। ਤੇ ਇੱਧਰ ਬਾਬਾ ਜੀ ਦੇ ਜਿੱਥੇ ਪਾਠੀ ਪੈਂਦੇ ਨੇ, ਉਹ ਕਮਰਾ ਆ ਗਿਆ ਜੀ ਇਹ। ਤੇ ਇੱਧਰ ਦੇਖੋ ਵਿਛਾ ਤੇ, ਇੱਧਰ ਦੇਖੋ ਬਾਹਰ ਫਿਰਦੇ ਆ ਮੁੰਡੇ, ਆ ਫੁੱਲ ਕੱਢੀ ਜਾਂਦੇ ਨੇ, ਉਹ ਬਾਹਰ ਖੜੇ ਨੇ। ਚਲੋ ਅੱਗੇ ਫਿਰ ਮਿਲਾਂਗੇ ਤੁਹਾਨੂੰ ਹੁਣ, ਜਦੋਂ ਮਹਾਰਾਜ ਦਾ ਸਰੂਪ ਲੈਣ ਜਾਵਾਂਗੇ, ਉਦੋਂ ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ। ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਉਹ ਤਾਂ ਮੇਨ ਸੀ ਤਾਂ।
ਕੈਪਟਨ ਸੀ ਇਹਨਾਂ ਦਾ। ਕਿ ਫੜਾਈ ਹੈ ਬਾਬੇ ਨੂੰ, ਸਾਬਣਾ ਫੜਾ ਦੀ।
ਉੱਧਰ ਹੀ ਸੀ। ਹਾਂ, ਉੱਥੇ ਧਰ ਨਾ। ਕਿਹੜੇ ਪਿੰਡ ਦੇ ਸੀ?
ਖੋਲ੍ਹ ਕੇ ਧਰ ਦੇ ਸੁੱਖੀ।
ਬਾਬਿਆਂ ਕੋਲ ਖਬਰ ਪਹੁੰਚਦੀ ਹੈ ਯਾਰ ਸਾਰੀ। ਅਗਲਾ ਕਹਿੰਦਾ ਤੰਗ ਕਰਦਾ ਇਹ। ਅਗਲਾ ਕਹਿੰਦਾ ਸਿਓ ਲਿਆਓ, ਇਸ ਤਾਂ ਸਿਓ ਖਾਣੇ ਨੇ।
ਇਹ ਹੈ ਜੀ ਸਾਡੇ ਖੇਤੀਬਾੜੀ ਦੇ ਡਾਕਟਰ ਸਾਹਿਬ। ਇਹਨਾਂ ਨੂੰ ਖੇਤੀਬਾੜੀ ਬਾਰੇ ਬਹੁਤ ਨਾ ਜ਼ਿਆਦਾ ਨੌਲੇਜ ਹੈ ਜੀ। ਤੇ ਜੇ ਕੋਈ ਕਣਕ 'ਚ, ਕੋਈ ਝੋਨੇ 'ਚ ਕੋਈ ਰੋਗ ਆ ਜੇ ਤਾਂ ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ। ਹੁਣ ਤਾਂ ਚਾਹ ਪੀ ਜਾਂਦੇ ਨੇ, ਹੁਣ ਤਾਂ ਬਿਜੀ ਨੇ ਤੇ ਚਾਹ ਪੀ ਕੇ ਦੱਸ ਦਿੰਦੇ ਆ। ਜਾਂਦੇ ਆ ਨਾ ਫਿਰ ਭਾਂਤ ਭਾਂਤ ਦੇ ਪਿੰਡਾਂ 'ਚ, ਕਿਉਂਕਿ ਹੁਣ ਡਾਕਟਰ ਤੁਹਾਨੂੰ ਪਤਾ ਨਾ ਕਿੱਥੇ ਘਰੇ ਖੜਦਾ। ਹੁਣ ਤਾਂ ਸੰਗਦੇ ਨਹੀਂ ਝੱਕਦੇ, ਐ ਮਾੜੇ ਧੀਰੇ ਐ ਨਹੀਂ ਝੱਕਦੇ, ਐ ਤਾਂ ਡਿਮਾਂਡ ਬਾਹਲੀ ਆ ਨਾ, ਕੰਪਨੀਆਂ ਜਾਂ ਉਹਦੀ ਭਾਲਦੀਆਂ ਫਿਰਦੀਆਂ ਨੇ ਵੀ ਬਸ ਇਹ ਸਾਡੀ ਕੰਪਨੀ 'ਚ ਆ ਜੇ। ਕਈ ਆਫਰ ਦੇ ਗਏ ਹਨਾ।
ਡਿਮਾਂਡ ਬਹੁਤ ਹੋ ਰਹੀ ਹੈ।
ਡਿਮਾਂਡ ਬਾਹਲੀ ਹੋ ਰਹੀ ਆ, ਹੋਰ ਆਫਰ ਵੀ ਕਈ ਦੇ ਗਏ। ਇਹ ਤਾਂ ਬਸ ਆਪ ਹੀ ਨਾ ਕਰੀ ਬੈਠਾ ਗਾ, ਨਹੀਂ ਤਾਂ ਹੁਣ ਨੂੰ ਵਗ ਜਾਂਦਾ। ਹੁਣ ਤਾਂ ਪਤਾ ਨਹੀਂ ਕਿਹੜੀ ਕੰਪਨੀ ਜਾਂਦਾ ਤੂੰ?
ਮਿਕਾਡੋ ਕ੍ਰੌਪ ਸਾਇੰਸ।
ਵਾਹ, ਇਹ ਮੈਨੂੰ ਤਾਂ ਨਾਂ ਜਾਂ ਲੈਣਾ ਨਹੀਂ ਆਉਂਦਾ, ਸੁਣ ਹੀ ਲੈਤਾ ਹੋਣਾ ਤੁਸੀਂ। ਇੱਧਰ ਆ ਦੇਖੋ ਤੁਸੀਂ, ਕੇਲੇ ਧਰੀ ਜਾਂਦੇ ਨੇ, ਇੱਧਰ ਆ ਗੱਲਾਂ ਬਾਤਾਂ ਕਰੀ ਜਾਂਦੇ ਨੇ, ਠੀਕ ਹੈ ਜੀ। ਤੇ ਹੁਣ ਬਸ ਤਿਆਰੀ ਆ ਪੂਰੀ। ਇੱਧਰ ਦੇਖੋ, ਸਾਡਾ ਚਾਚਾ ਟੋਪੀ ਵਾਲਾ, ਇਹਦੇ ਵੀ ਬਣਾਉਣੇ ਆਪਾਂ ਪਰਨ। ਇੱਧਰ ਸੂਰਜ ਦੇਵਤਾ ਵੀ ਆ ਗਏ ਟਾਈਮ ਨਾਲ। ਦੇਖੋ, ਦੇਖੋ, ਕਿਉਂ ਚੱਲ ਫਿਰ ਡਾਕਟਰ ਵੀ। ਲਓ ਬਈ, ਆਹ ਦੇਖੋ ਤੁਸੀਂ ਇੱਧਰ ਗਲੀ ਦੀ ਸਾਫ਼ ਸਫਾਈ ਚੱਲੀ ਜਾਂਦੀ ਆ। ਇਹ ਮੁੰਡਿਆਂ ਨੇ ਪੂਰਾ ਦਿਮਾਗ ਲਾਇਆ, ਆਪਦੇ ਆਪ ਡਰੰਮ ਪਾ ਲਏ ਤੇ ਦੇਖੋ ਸਫਾਈ ਪੂਰੀ ਸ਼ਰਧਾ ਨਾਲ ਕਰੀ ਜਾਂਦੇ ਆ। ਫਿਰ ਵੀ ਮਹਾਰਾਜ ਦਾ ਸਤਿਕਾਰ ਹੁੰਦਾ ਹਨਾ, ਵੀ ਜਿੰਨੀ ਚੰਗੀ ਤਰ੍ਹਾਂ ਸੇਵਾ ਹੋ ਜਾਏ ਉਨੀ ਚੰਗੀ ਹੈ। ਆਹ ਦੇਖੋ ਮੁੰਡਿਆਂ ਨੇ ਪੂਰਾ ਸਿਸਟਮ ਕਰ ਰੱਖਿਆ ਹੈਗਾ। ਇੱਧਰੋਂ ਤਾਂ ਇਹਨਾਂ ਨੇ ਕਰਤੀ ਸਾਫ਼ ਸਫਾਈ, ਆਹ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ ਤੇ ਹੁਣ ਲੰਗਰ ਛਕੀ ਜਾਂਦੇ ਬਾਬਾ ਜੀ, ਤੇ ਉਹ ਤੋਂ ਬਾਅਦ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਜੀ। ਆਹ ਦੇਖੋ ਤੁਸੀਂ। ਲਓ ਜੀ, ਹੁਣ ਤਿਆਰੀਆਂ ਨੇ ਪੂਰੀਆਂ ਜੀ ਅਖੰਡ ਪਾਠ ਸਾਹਿਬ ਪ੍ਰਕਾਸ਼ ਦੀਆਂ। ਤੇ ਹੁਣ ਜਾਈ ਜਾਂਦੇ ਹਾਂ ਮਹਾਰਾਜ ਦਾ ਸਰੂਪ ਲੈਣ, ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੇ ਆਹ ਦੇਖੋ ਜੀ, ਮੂਹਰੇ ਬਾਬਾ ਜੀ ਤੁਰੇ ਜਾਂਦੇ ਨੇ, ਇਹ ਹੁਣੀ ਆਏ ਨੇ। ਇੱਧਰ ਬਾਈ ਹਰਪ੍ਰੀਤ ਸਿੰਘ, ਇੱਧਰ ਸਾਡਾ ਤਾਇਆ। ਆਹ ਦੇਖੋ ਜੀ, ਇਹ ਸਾਡਾ ਤਾਇਆ ਬਹੁਤ ਸੇਵਾ ਕਰਦਾ ਗੁਰੂ ਘਰ, ਇਹ ਸਾਡਾ ਤਾਇਆ।
ਅੱਛਾ।
ਹੋਰ ਹੁਣ।
ਜੋ ਮਰ ਗਿਆ ਉਹਦਾ ਫਿਰ ਬੜਾ ਲੁੱਚਾ ਸੀ।
ਨਾ ਨਾ, ਉਹ ਤਾਂ ਚੰਗਾ ਕਹਿੰਦੇ ਹੁੰਦੇ ਨੇ। ਹੋਰ ਹੁਣ।
ਮੈਂ ਕੱਲ ਗੱਲ ਕਰੀ ਸੀ।
ਮੁੰਡਿਆਂ ਨੇ ਬਾਈ ਬਹੁਤ ਸੇਵਾ ਕੀਤੀ ਅੱਜ, ਬਹੁਤ ਜ਼ਿਆਦੇ। ਇਹ ਦੋਨਾਂ ਨੇ। ਸਾਰੀਆਂ ਗਲੀਆਂ ਦੇਖੋ ਤੁਸੀਂ ਕਿਵੇਂ ਕਰਤੇ। ਪੰਦਰਾ, ਤੂੰ ਆ ਜੀ, ਆ ਜੀ ਪੱਕਾ। ਦੇਖੋ, ਸਾਰੀਆਂ ਗਲੀਆਂ ਸਾਫ਼ ਕਰ ਗਏ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ। ਆ ਗਏ ਜੀ ਗੁਰਦੁਆਰਾ ਸਾਹਿਬ। ਮੇਲ ਮਿਲਾਪ ਹੋ ਗਏ ਬਾਬਿਆਂ ਨਾਲ। ਵਾਹਿਗੁਰੂ।
ਦੋਨੇ ਨਹੀਂ।
ਵਾਹਿਗੁਰੂ। ਤਾਈ, ਤਾਈ, ਇਹ ਪਾਣੀ ਪਾਉਣਾ ਜੀ।
ਸਮੂਹ ਮਾਨ ਪਰਿਵਾਰ ਵੱਲੋਂ ਗੱਦੀ ਨਸ਼ੀਨ ਮਹੰਤ ਬਾਬਾ ਸਿੱਧ ਜੀ ਮਾਨ ਬੀਵੜੀਆਂ ਵਾਲੇ, ਗੱਦੀ ਨਸ਼ੀਨ ਮਹੰਤ ਬਾਬਾ ਹੰਸਰਾਜ ਜੀ ਦਾਨ ਸੁਖ ਵਾਲੇ ਮਹਾਰਾਜ, ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਦੀ ਸੋ ਪ੍ਰੇਰਨਾ ਦਾ ਸਦਕਾ ਜੋ ਭਾਈ ਹਰ ਸਾਲ ਦੀ ਤਰ੍ਹਾਂ ਸਾਲਾਨਾ 12ਵਾਂ ਸਾਲਾਨਾ ਭੰਡਾਰਾ ਜੋ ਆਪਣੇ ਇਸ ਟਾਈਮ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੀ ਸ੍ਰੀ ਅਖੰਡ ਪਾਠ ਜਪ ਜਗ ਸਮੇਤ ਜਪਜੀ ਸਾਹਿਬ ਪ੍ਰਕਾਸ਼ ਕਰਵਾ ਰਹੇ ਹਨ। ਸਭ ਮਾਈ ਭਾਈ ਨੂੰ ਬੇਨਤੀ ਹੈ ਕਿ ਭਾਈ ਇਹਨਾਂ ਦੇ ਘਰ ਆ ਕੇ ਪ੍ਰਕਾਸ਼ ਦੇ ਸਮੇਂ ਦੀਆਂ ਰੌਣਕਾਂ ਨੂੰ ਵਧਾਵੋ, ਅਰਦਾਸ ਵਿੱਚ ਸ਼ਾਮਲ ਹੋਵੋ, ਲੋਕ ਸੁਖੀਏ ਪਰਲੋਕ ਸੁਹੇਲੇ ਬਣੋ।
ਲਓ ਬਾਈ, ਐਨੀ ਚਾਹ ਤਾਂ ਮੋਦੀ ਨੇ ਨਹੀਂ ਬਣਾਈ ਜਿੰਨੀ ਇਹਨੇ ਅਖੰਡ ਪਾਠਾਂ 'ਚ ਬਣਾਤੀ। ਇਹ ਬੰਦੇ ਦੀ ਹਰੇਕ ਅਖੰਡ ਪਾਠ 'ਚ ਸਾਡੇ 'ਚ ਡਿਊਟੀ ਹੁੰਦੀ ਹੈ, ਚਾਹੇ ਕੋਈ ਵਿਆਹ ਸ਼ਾਦੀ ਹੋਵੇ, ਇਹਨੇ ਚਾਹ ਹੀ ਬਣਾਉਣੀ ਹੈ ਬਾਈ, ਚਾਹ ਤੇ ਡਿਊਟੀ ਹੈ। ਆਹ ਦੇਖੋ।
ਕੁੱਟ ਲਾਂਦੇ ਆ, ਉਹ ਪਈ ਤਾਂ ਹੈਗੀ ਉੱਥੇ ਉਹ।
ਸੰਗ ਆ ਨਾ, ਪਰ ਕੀ ਕਰੀਏ। ਉਹਦਾ ਤਾਂ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਬਸ। ਇਹਨਾਂ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਕੰਮ ਕੀ ਹੈ। ਇਹਨਾਂ ਦਾ ਕੰਮ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਆਹ ਦੋ ਬੰਦਿਆਂ ਦਾ। ਬਾਕੀ ਤੁਹਾਨੂੰ ਪਤਾ ਲੱਗੀ ਜਾਂਦਾ ਹੋਊਗਾ, ਦੇਖ ਲਓ।
ਕੀ?
ਵਾਹਿਗੁਰੂ, ਵਾਹਿਗੁਰੂ, ਸਾਹਿਬ ਸ੍ਰੀ ਗੁਰੂ ਨਾਨਕ ਜੀ, ਸ੍ਰੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਭਗਵਤੀ ਜੀ ਸਹਾਇ। ਪਾਤਸ਼ਾਹੀ 10ਵੀਂ ਪੌੜੀ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਸ੍ਰੀ ਅੰਗਦ ਜੀ ਅਮਰਦਾਸ ਅਮਰਦਾਸ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਨ ਡਿਠੈ ਸਭ ਕੁਛ ਜਾਈ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਵੈ ਦੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿੱਤਿ ਵਜਾ ਵਾਰੀ ਕਲਗੀਧਰ ਦਸਮੇਸ਼ ਪਿਤਾ।
ਜਨ ਨਾਨਕ ਦਰਗਹਿ ਪਰਵਾਣਾ। ਕੋਟ ਕਰਮ ਕਰੇ ਹਉ ਭਾਰੇ, ਸਾਰਮ ਬਾਵਾ ਸਗਲੇ ਬਿਰਥਾਰੇ। ਅਨਕ ਤਪਸਿਆ ਕਰੇ ਹੰਕਾਰੋ, ਨਰਕ ਸੁਰਗ ਫਿਰ ਫਿਰ ਅਵਤਾਰ। ਅਨਕ ਜਤਨ ਕਰ ਆਤਮ ਨਹੀਂ ਲਾਭੈ, ਹਰ ਦਰਗਹਿ ਕੋ ਕੈਸੇ ਗਾਵੈ। ਆਪਸ ਕੋ ਜੋ ਭਲਾ ਕਹਾਵੈ, ਤਿਸਹਿ ਭਲਾਈ ਨਿਕਟ ਨ ਆਵੈ। ਸਰਬ ਕਿਲੇ ਨ ਜਾ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਹੋਏ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਏ।